ਕਾਰਜਯੋਗ ਸਰਦਾਰ ਸੁਖਵਿੰਦਰ ਸਿੰਘ ਖਰਲਾਵਾ ਸਾਹਿਬ ਆਵਾਜ਼ ਇਸ ਸਮਾਂ ਤੋਂ اپੋਜੀਸ਼ਨ ਦੇ ਲੀਡਰ ਟਕਰਾ ਨਾਮ ਗੁਲੀ ਸਾਹਿਬ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਸੇ ਬਾਕਬਾਕ ਤਿੰਨਾਂ ਤੋਂ ਕਾਂਗਰਸ ਦੀ ਬੈਕਬੋਨ ਵਰਕਰਾਂ 'ਤੇ ਪ੍ਰਭਾਵ ਪੰਜ ਸਰਪੰਚ ਨੰਬਰ 4 ਜਿੰਨੇ ਵੀ ਕਿਸੇ ਨੂੰ ਤੁਹਾਡੇ ਇੱਥੇ ਅੱਜ ਦੇ ਬਲੋਵਾਂ ਪਹੁੰਚੋ ਸਭ ਤੋਂ ਪਹਿਲਾਂ ਖਤਿਆਜ ਕਰਨਾ ਵਾਹਿਦ ਜੀ ਕਾ ਖਾਲਸਾ ਬਾਜੀ ਕੋ ਪਰੇ ਜਾ ਬਾਜੀ ਵੀਰੋ ਮੈਂ ਤੁਹਾਨੂੰ ਸ਼ੁਰੂ ਕੀ ਦੱਸ ਦਿਆਂ ਮੈਂ ਕੋਈ ਬਲਾਵਾ ਨਹੀਂ ਕੋਈ ਰਾਜਨੀਤਿਕ ਆਗੂ ਨਹੀਂ ਬਸ ਫਰਕ ਇਹ ਲੈ ਮਾਰੇ ਬਤਨੇ ਮੇਰੀ ਇਸ ਜਗ੍ਹਾ ਤੇ ਖੜਾ ਕੀਤਾ। ਮੈਂ ਕੁਝ ਦਿਲ ਦੀਆਂ ਗੱਲਾਂ ਕਰਨ ਲਈ ਤੁਹਾਡੇ ਕੋਲ ਪਹੁੰਚ ਇੱਕ ਦੁਖੀ ਦਿਲ ਦੀ ਅਪੀਲ ਤੁਹਾਡੇ ਕੋਲ ਕਰਕੇ ਪਹੁੰਚੇ। ਕਿਉਂਕਿ 2 ਸਾਲ ਦੇ ਵਿੱਚ ਕੋਈ ਵੀ ਇਹੋ ਜਿਹਾ ਦਰ ਜਿੱਥੇ ਮੈਂ ਜਾ ਕੇ ਅਲਕਨਾਨ ਜਗ੍ਹਾ ਹੋਵੇ ਨਹੀਂ ਸਿੱਧਰ ਗਿਆ। ਚਾਹੇ ਸੀਐਮ ਸਾਹਿਬ ਦਾ ਘਰ ਹੋਵੇ, ਵਿਧਾਨ ਸਭਾ ਹੋਵੇ, ਚਾਹੇ ਸੀਐਮ ਸਾਹਿਬ ਆਦੇ ਮਾਨਸਾ ਆਪਕੇ ਦਵਾਰ ਸਰਕਾਰ ਦਾ ਜੋ ਨਾਰਾ ਲਾਇਆ ਹੈ ਹਰ ਜੀ ਸਰਕਾਰ ਆਪਕੇ ਦਵਾਰ ਦੇ ਤੱਕ ਮਾਨਸਾ ਪਹੁੰਚੇ ਤਦ ਵੀ ਮੈਂ ਅੱਗੇ ਗਿਆ ਸ਼ਾਮ ਨੂੰ ਅਸਸਪੀ ਨੂੰ ਦੇਖ ਕੇ ਦਿੱਤਾ ਵੀ ਆਹ ਮੇਰੀਆਂ ਦੋ ਗੱਲਾਂ ਦੇ ਜਵਾਬ ਲੈਣੇ ਨੇ ਸੀਐਮ ਸਾਹਿਬ ਤੋਂ ਕੱ ਤੁਸੀਂ ਮੈਨੂੰ ਬੇਸ਼ੱਕ ਕੱਲੇ ਨੂੰ ਮਿਲਾ ਦਿਓ ਮੈਂ ਸਭ ਤੋਂ ਪਹਿਲਾਂ ਸੀਐਮ ਸਾਹਿਬ ਦਾ ਸਤਿਕਾਰ ਕਰੂੰਗਾ ਜਿਹਾ ਆਇਆ ਆਖੂਗਾ ਉਸ ਤੋਂ ਮਗਰੋਂ ਆਪਦੇ ਦੋ ਪੁਆਇੰਟ ਰੱਖੂੰਗਾ ਜੀ ਪਰੰਤੂ ਮੈਂ ਜੋ ਸਾਰਾ ਦਿਨ ਦਫ਼ਤਰਾਂ ਚ ਭਗਾ ਕੇ ਮੋਰਤਾ ਸੀਐਮ ਸਾਹਿਬ ਦੇ ਮੱਥੇ 'ਤੇ ਨਹੀਂ ਲਾਇਆ ਇਹ ਫੇਰ ਵੀ ਇੱਕ ਦੋ ਵਾਰੀ ਆਪਦੇ ਕਿਸੇ ਰਾਈਟ ਲਾਈਨ ਤੋਂ ਕੋਸ਼ਿਸ਼ ਕੀਤੀ ਵੀ ਸੇਵਾ ਸਾਹਮਣੇ ਬਣੀ ਦੋ ਮਿੰਟ ਗੱਲਬਾਤ ਹੋ ਜੇ ਤਾਂ ਉਸ ਮੇਰੇ ਮਿੱਤਰ ਨੇ ਮੈਨੂੰ ਕਲੀਅਰ ਹੀ ਕਹਿਤਾ ਕਹਿੰਦਾ ਯਾਰ ਉਸ ਕਰਮੇ ਬੰਦੇ ਨੂੰ ਮੇਰੇ ਮੱਥੇ ਨਾਲ ਹੁਣ ਤੁਸੀਂ ਦੱਸੋ ਵੀ ਨਫਤ ਦੀ ਇਸ ਹੱਦ ਤੱਕ ਮੈਂ ਕਰਮਾ ਕਦੋਂ ਬਣਿਆ ਜਦੋਂ ਤੁਹਾਡੀ ਸਰਕਾਰ ਦੀਆਂ ਨਲੇਕੀਆਂ ਦੇ ਕਾਰਨ ਮੇਰਾ ਕਰੋੜਾਂ ਕਮਾਉਣ ਵਾਲਾ ਪੁੱਤ ਤੁਸੀਂ ਪਲਾਂ ਦੇ ਵਿੱਚ ਮਿਲੀ ਤੇ ਉਤਰ ਨਾਲ ਦਿਨ ਨੂੰ ਸਾਰੀ ਪ੍ਰੀਪਲਾਨ ਪ੍ਰੋਗਰਾਮ ਦੇ ਚਾਹਤ ਵਿੱਚ ਮੇਰਾ ਬੱਚਾ ਖੋ ਲਿਆ ਮੈਂ ਕਰਮਾ ਉਦੋਂ ਬਣਿਆ ਮੈਂ ਕਹਣਾ ਇਹ ਨਹੀਂ ਨਾ ਹਕਕ ਅਸੀਂ ਜਦੋਂ ਤੁਹਾਡਾ ਬਦਲਾਅ ਕੀਤਾ ਸੀ ਸ਼ਹਿਰ ਦੇ ਲੋਕਾਂ ਨੂੰ ਸਾਡੇ ਭਰਾਵਾਂ ਕੋ ਕਾਫੀ ਸਿੱਖਦੇ ਹੋਣਗੇ ਕਈ ਗਲਤੀਆਂ ਸਾਡੇ ਤੋਂ ਵੀ ਹੋਈਆਂ ਹੋਣਗੀਆਂ ਤਾਂ ਜੋ ਇਹਨਾਂ ਨੂੰ ਇਹਨਾਂ ਵੱਡਾ ਮੌਕਾ ਮਿਲਿਆ ਕਿ ਜਿਹੜੀ ਬੰਦਾ ਪੰਚਾਇਤ ਮੈਂਬਰ ਵੀ ਨਹੀਂ ਬਣ ਸਕਦਾ ਸੀ ਯਾਰ ਉਹ ਅਸੀਂ ਕੈਬਨਟ ਦੇ ਵਿੱਚ ਭੇਜਤਾ ਔਰ ਕੈਬਨਟ ਦੇ ਉਹ ਮੰਤਰੀਆਂ ਦੀ ਗੱਲ ਸੁਣ ਲੋ ਮੈਂ ਫੁੱਟੀਆਂ ਸਾਹਿਬ ਨੂੰ ਮਿਲਿਆ ਲਿਖਤੀ ਰੂਪ ਦੇ ਵਿੱਚ ਉਹਨਾਂ ਮੈਂ ਆਪਣੀਆਂ ਸਮੱਸਿਆਵਾਂ ਦੱਸੀਆਂ ਵੀ ਮੈਨੂੰ ਸਵਾ ਸਾਲ ਹੋ ਗਿਆ ਭੌਂਕਦੇ ਫਿਰਦੇ ਨੂੰ ਤੁਸੀਂ ਇੱਕ ਗੈਂਗਸਟਰ ਦੀ ਜੇਲ੍ਹ 'ਚ ਤੁਹਾਡੀ ਕਸ਼ਤਰੀ ਦੇ ਦੌਰਾਨ ਵੀਡੀਓ ਬੁਲਵਾ ਦਿੰਦੇ ਹੋ ਤਾਂ ਤੁਹਾਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਕਦੋਂ ਬਣੀ ਸੀ ਦਾ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਚਾਹੁੰਦੇ ਹੋ ਕਿ ਮੇਰੇ ਜਿਹੜੇ ਗਵਾਹ ਨੇ ਜਾਂ ਮੈਂ ਆਪ ਮੈਂ ਕੋਰਟ ਦੇ ਵਿੱਚ ਵੀ ਨਾ ਪਹੁੰਚਾਂ ਤਾਂ ਮੈਂ ਕਹਿੰਦਾ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਤਾਂ ਮੈਂ ਆਪਣਾ ਕੇਸ ਵੀ ਵਿਡਰਾ ਕਰ ਲੂੰਗਾ ਮੈਂ ਅਗਲੀ ਗੌਰਮੈਂਟ ਕੋਈ ਆਉਂਦੇ ਦੁਆਰੇ ਜੀ ਓਪਨ ਕਰਾ ਲਾਂਗੇ ਜੇ ਤੁਹਾਡਾ ਮਨ ਹੈ ਨਹੀਂ ਮੈਂ ਕਦੋਂ ਚਲਾਉਂਗਾ ਤਾਂ ਨਫਤ ਦੀ ਵੀ ਕੋਈ ਹੱਦ ਨਹੀਂ ਲਿਆ ਚਲੋ ਇੱਕ ਗੱਲ ਹੋਣੀ ਵੀ ਮੇਰਾ ਬੱਚਾ ਇਹਨੇ ਮਾਰਤਾ ਧੰਨਵਾਦ ਜੋ ਆਲਪੁਰਖ ਜੀ ਜਿੰਨੇ ਸਾਲ ਖਾਏ ਸੀ ਉਹ ਵਿਚਾਰਾ ਜਿਉਂ ਗਿਆ ਪਰੰਤੂ ਹੁਣ ਅਗਲੇ ਹੱਥ ਦੇ ਦੇਖ ਲਓ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤੁਹਾਡਾ ਸਾਰੀ ਜ਼ਿੰਦਗੀ ਕਰਜ਼ਦਾਰ ਹਾਂ ਮੇਥੂ ਸਿੰਘ ਨੇ ਲੈ ਲਈ ਇੰਨੀਆਂ ਗਵਾਹਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਥ ਦੇ ਵਿੱਚ ਦਿੱਤਾ ਆਪਾਂ ਉਸ ਘਰ ਦੇ ਵਿੱਚ ਵਰਦੇ ਹੋਗੇ ਦੁਬਾਰਾ ਤੋਂ ਮੈਨੂੰ ਤੁਸੀਂ ਆ ਨਿਹਾਲ ਵਾਹਿਗੁਰੂ ਔਰ ਸੈਂਟਰ ਦੀ ਔਰ ਸਟੇਜ ਦੀ ਦੋਨਾਂ ਦੀ ਨਫਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਠੀ ਲੀਜ਼ ਕਰ ਦਿੰਦੇ ਆ ਇਹ ਨਵੇਂ ਨਵੇਂ ਬੱਚੇ ਦੇ ਕਾਗਜ਼ ਮੰਗਦੇ ਆ ਜਦੋਂ ਮੈਂ ਮਾਂਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਟਿੰਡੇ ਵਾਲਾ ਸੀਐਮਓ ਦੇ ਨਜ਼ਰ ਪਾ ਲੈਂਦੇ ਆ ਫਿਰ ਮੈਂ ਲਾਈਨ ਹੁਣ ਆਪਣੀ ਵਿੱਥਿਆ ਤੁਹਾਡੇ ਤੱਕ ਪਹੁੰਚਉਣਾ ਸਾਰੇ ਵੀ ਦੱਸੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲ ਬੱਚੇ ਦੇ ਕਾਜ ਜਗਾ ਦੇ ਡੀਐਨਏ ਟੈਸਟ ਹੈ ਮੇਰਾ ਖੂਨ ਟੈਸਟ ਕਰ ਲੋ ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ ਤਾਂ ਉਹਨਾਂ ਨੇ ਨਾ ਹੱਥ ਕੋਈ ਇਹ ਸਾਹ ਤੱਕ ਦੇਖ ਲਓ ਵੀ ਜਿਹੜਾ ਸਿੱਧੂ ਮੂਸੇ ਵਾਲੇ ਨੂੰ ਮਾਰ ਕੇ ਅਸੀਂ ਹਉਆ ਖਤਮ ਕੀਤਾ ਇਹ ਹਵਾ ਪ੍ਰੇਰ ਪੈਦਾ ਹੋ ਗਿਆ ਇਹ ਚਿੱਟੀਆਂ ਵੀਰੋ ਸੈਂਟਰ ਨੇ ਤੇ ਸਟੇਟ ਦੇ ਮਿਲ ਕੇ ਕੱਢਿਆ ਹੁਣ ਤੁਸੀਂ ਆਪ ਸੋਚੋ ਇੱਕ ਢੋਰਾ ਪਰ ਮਾਸੂਮ ਜਿਹਨੂੰ ਵੀ ਨਹੀਂ ਪਤਾ ਮੇਰਾ ਜਨਮ ਹੋਇਆ ਕਿੱਥੇ ਹੈ ਹਲੇ ਮੈਂ ਕਿਹੋ ਜਿਹਾ ਮਹੌਲ ਤੋਂ ਪੜਾ ਵੱਡਾ ਹੋਣੇ ਪੜਨੇ ਤਾਂ ਉਹਦੇ ਪ੍ਰਤੀ ਵੀ ਇੰ데 ਦੀ ਕੀ ਸੋਚ ਹੈ ਮੇਰੇ ਬੁੱਤਨੇ ਸੂਟੀ ਨੇ ਬਦਲੇ ਆ ਬੈਠੇ ਹੋ ਸਗਰਿੰਦਰ ਰੰਧਾਵਾ ਸਾਹਿਬ ਮੈਂ ਕਹਾ 2 ਸਾਲ ਮੇਰਾ ਬੱਚਾ ਜਿਉਂ ਗਿਆ ਤਾਂ ਇਹਨਾਂ ਦੀ ਕਿਰਪਾ ਕਰਕੇ ਜਿਉਂ ਗਿਆ ਨਾ ਜਦੋਂ ਇਹਦਾ ਤੱਕ ਪਹੁੰਚ ਕੀਤੀ ਤਾਂ ਮੈਨੂੰ ਉਹਦੇ ਸੁਰੱਖਿਆ ਦੇ ਬਿਖੇ ਮੈਨੂੰ ਸੂਚਨਾ ਵੀ ਮਿਲੀ ਮਨੂੰ ਲਾਈਟ ਰਹਿਣ ਬਾਰੇ ਚੌਕਸ ਵੀ ਕੀਤਾ ਗਿਆ ਬਿਲ ਬਾਰ ਬਾਰ ਕੋ ਚੰਡੀਗੜ੍ਹ ਬੁਲਾ ਲੈਂਦੇ ਸੀ ਜਦੋਂ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਜਾਂ ਪੂਰੀ ਰਿਪੋਰਟ ਆਉਂਦੀ ਸੀਗੀ ਫਰਟ ਦੀ ਬ੍ਰੰਕੂ ਇੱਥੇ ਸਪੈਸ਼ਲ ਸੈਲ ਨੇ ਦੱਸਿਆ ਸਰਕਾਰ ਨੂੰ ਵੀ ਸਿੱਧੂ ਉਸੇ ਰਾਏ ਕੋਈ ਧਨਿਤ ਕਾਗੂ ਹੈ ਇਹ ਦੋ ਬੰਦਿਆਂ ਨੂੰ ਪੰਜਾਬ ਦੇ ਵਿੱਚ ਜਿਹੜੀ ਥ੍ਰੈਡ ਪ੍ਰੋਫੈਸ਼ਨ ਉਹ ਸਭ ਤੋਂ ਹਾਈ ਹੈ ਜਦੋਂ ਇਹ ਸਿਕਿਉਰਿਟੀ ਵਧਾਈ ਜਾਂਦੇ ਪਰ ਸਰਕਾਰ ਨੇ ਕੀਤਾ ਕਿ ਉਹ ਦਿੱਤੀ ਨੂੰ ਜ਼ਬਤ ਕਰ ਸਿਕਿਉਰਿਟੀ ਸਭੋ ਵਧਰਾ ਕਰ ਤੀ ਚਲੋ ਵਧਰਾ ਵੀ ਕਰ ਦਿੰਦੇ ਇਲੈਕਸ਼ਨ ਤੋਂ ਬਾਅਦ ਟੋਟਲ ਸਿਕਿਉਰਿਟੀ ਬਗਾਇਆ ਹੋਗੀ ਸੀ ਅਸੀਂ 12 15 ਦਿਨ ਘਰੇ ਰਹੇ ਬਿਨਾਂ ਕਿਸੇ ਨੰਮਾ ਕੋਈ ਫੋਨ ਮਾਰਿਆ ਨਹੀਂ ਕਿਸੇ ਨੂੰ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਦਿੱਤੇਸ਼ ਸਿੰਘ ਪੰਨੂ ਵਰਗੇ ਵੀਰੇ ਰਵਾਈਸਰ ਮੈਂ ਰਹਿ ਰਿਹਾ ਸੀ ਬਦਰਾ ਸਰ ਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਜਿੰਦਾਂ ਉਹਦਾ ਚੈਟ ਕੀਤੀ ਜਿਹੜੀ ਇਹ ਵਿਦਰਾਸ ਕੋਰਟੀ ਕੀਤੀ ਹੈ ਇਹਨੂੰ ਤੁਸੀਂ ਵਾਇਰਲ ਕਰ ਦਿਓ ਮੈਂ ਸੀਮ ਸਾਹਿਬ سے بات کر لوں گا ਇਹ ਸਾਰੀ ਮੇਰੇ ਕੋਲ ਕੈਟ ਮੌਜੂਦ ਹੈ ਬਿਲਕੁਲ ਸਾਜਸ਼ ਦੇ ਤਹਿਤ ਕੋਰਟੀ ਵਿਦਰਾਹ ਕਰਕੇ 24 ਘੰਟੇ ਦੇ ਅੰਦਰ ਅੰਦਰ ਮੇਰੇ ਬੱਚੇ ਨੂੰ ਇਸ ਦੁਨੀਆ ਤੋਂ ਵਿਦਾ ਕਰ ਦਿੱਤਾ ਹੈ ਪਰ ਇਸ ਤੋਂ ਸਭਾ 2 ਸਾਲ ਹੋ ਗਏ ਡਰ-ਡਰ ਕੇ ਭਟਕਦੇ ਰਹਿੰਦੇ ਆ 2 ਸਾਲ ਹੋ ਗਏ ਹਲੇ ਚਾਰਜ ਫਰੇਮ ਹੋਏ ਨਹੀਂ ਮੇਰੇ ਕੇਸ ਦੇ ਕੇਵਲ 4 ਲਾਉਣ ਦੇ ਉੱਤੇ ਕੋਈ ਸੈਂਟਰ ਦਾ ਦੇਖ ਲਓ 268 ਲੱਖ ਦੀ ਲਾਗਤ ਇਸ ਵਿਸ਼ਾ ਉਤੇ ਔਰ ਵਿਰਾਸਤ ਲੈ ਕੇ ਬਾਗੇ ਵੀਰੋ ਮੁਕੱਦਮੇ ਸਾਰੇ ਪੰਜਾਬ ਹੋ ਜਣਾ ਹਮਾਚਲ ਦੇ ਨੇ ਉਤਰੀ ਭਾਰਤ ਦੇ ਨੇ ਵਿਰਾਸਤ ਦਾ ਕੀ ਕੰਮ ਉਹ ਕਿਸੇ ਕੋਰਟ ਦੇ ਵਿੱਚ ਨੂੰ ਪੇਸ਼ ਨਹੀਂ ਹੋਣ ਦਿੱਤੇ ਜਿਹੜਾ ਬੰਦਾ ਸ਼ੇਅਰ ਕਰਦਾ ਤੁਸੀਂ ਕੋਈ ਚੰਗਾ ਆਪ ਨੂੰ ਚੁਣਦੇ ਇਲਾਕੇ ਤੋਂ ਉਹਨਾਂ ਦੇ ਫਿਰ ਗੰਤਾ ਕਰਨ ਲੱਗੇ ਨੇ ਉਹਨਾਂ ਦੀ ਮੌਤ ਦੇ ਬੈਂਕ ਜਾਰੀ ਕਰਨ ਲੱਗੇ ਨੇ ਉਹ ਤੋਂ ਲੌਰੈਂਸ ਦਾ ਗਜ਼ਰਾਂ ਦੇ ਵਿੱਚ ਕੰਮ ਕੀ ਹੈ ਦੱਸੋ ਉਹ ਉਹ ਜਿਸ ਤਰ੍ਹਾਂ ਮੇਰਾ ਬੱਚਾ ਜੱਪਨਾ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸੀ ਆਨ 10 ਮਿੰਟ ਤੁਸੀਂ ਉਹਨੂੰ ਗੋਲੀਆਂ ਲੈਣ ਨਹੀਂ ਕਰਤਾ ਤਾਂ ਲੌਰੈਂਸ ਜਿਹਦੇ ਉੱਤੇ 100 ਪਰਚਾ ਹੈ ਉਹ ਜਦੋਂ ਅਦਾਲਤ ਜਾਂਦਾ ਫਿਰ ਉਹਦੀ ਲੱਤਾਂ ਚੋਂਦਾ ਘੰਮਣ ਭਾਈ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣਾ ਉਹ ਤੁਸੀਂ ਤਿੰਨ ਤਿੰਨ ਡੀਐਸਪੀ ਦੀ ਸਿਕਿਉਰਿਟੀ ਦਿਨੇਓ ਉਹਨਾਂ ਨੇ ਰੱਖਿਆ ਕਰਦੇ ਉਹਨਾਂ ਦੇ ਗ੍ਰੈਂਜੜੇ ਕੱਪੜੇ ਪਾ ਕੇ ਪੇਸ਼ ਕਰਦੇ ਉਹਨਾਂ ਦੀ ਹਰੀਲਾ ਬੰਦੀਆਂ ਨੇ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦਾ ਗੁੰਡਿਆਂ ਦਾ ਕੌਣ ਬੰਦਾ ਇੱਕ ਨੰਬਰ ਦੀ ਕਮਾਈ ਦਾ ਦਸਾਂ ਨੌਂ ਦੀ ਕਿਰਤ ਜਿਹੜੀ ਸਾਡੇ ਗੁਰੂ ਪੀਰਾਂ ਨੇ ਸਾਨੂੰ ਦੱਸੀ ਕੌਣ ਕਹਿੰਦਾ ਹੋਊਗਾ ਜੇ ਦੋ ਪਿਸਤੌਲ ਲੈ ਕੇ ਇੱਕ ਦਾ 302 ਦਾ ਪਰਚਾ ਲੈ ਕੇ ਜੇਲ੍ਹ ਚ ਬੈਠ ਕੇ ਹਜ਼ਾਰਾਂ ਬਣਦੇ ਆ ਤਾਂ ਫਿਰ ਭਾਈ ਕਿਸ ਨੂੰ ਕੀ ਨੋਰ ਪੈਂਦੀ ਹੈ ਬੇਨਤੀ ਕਰਾਂਗੀ ਕੀ ਨੋਰ ਪੈਂਦੀ ਆ ਪਰੂਗੀ ਤਾਂ ਇਹਨਾਂ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਨੇ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਇੱਕ ਹੱਥ ਜੋੜ ਕੇ ਬੇਨਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਸਰਕਾਰ ਕੰਟੇਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਕਿਹਾ ਮੇਰਾ ਮੰਮ ਨੇ ਅੰਦਰੋਂ ਨੂੰ ਉਵਾਜ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰਕੇ ਲੋਕਾਂ ਨੂੰਰੇ ਹੱਥ ਬੰਨ੍ਹ ਲੋਕਾਂ ਨੂੰ ਅਪੀਲ ਕਰ ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਤਾ ਅਸਰ ਪੋ ਜਾਵੇ ਤਾਂ ਮੈਂ ਨੂੰ ਅਮੀਲਾ ਦੀ ਤੁਸੀਂ ਮੇਰੇ ਪਰਿਵਾਰ ਦਾ ਧੀ ਖैर ਸੋ ਖੁਦਾ ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹਾਂ ਪਰੰਤੂ ਮੈਂ ਤੁਹਾਡੇ ਇੱਥੇ ਇੱਕ ਬੜੇ ਭਾਵ ਕਮਾਨਣਾ ਕਹਿਣਾ ਹੈ ਕਿ ਜੀਰੋ ਕਾਟਣਾ ਖਾਜੋ ਜਿਹੜਾ ਬੰਦਾ ਗੰਸਨਾ ਗੱਲ ਕਹਿ ਸਕਦਾ ਰੱਖ ਸਕਦਾ ਉਹੋ ਜਿਹੇ ਬੰਦੇ ਨੂੰ ਜੇ ਦਰਨਾਵਾ ਬੰਦਾ ਤੁਹਾਡੇ ਕੋਲ ਬਹੁਤ ਵਧੀਆ ਕੈਂਡੀਡੇਟ ਆਇਆ ਹੈ ਲੈ ਤਾਂ ਤੁਸੀਂ ਇਹਨਾਂ ਨੂੰ ਭਾਰੀ ਬਹੁਤ ਆਪਣ ਨਾਲ ਕੰਮਜਾ ਕਰਕੇ ਦੇ ਜਿਹੜਾ ਫੋਟੇ ਹੋ ਮੈਂ ਬਹੁਤ ਵੱਡੀ ਉਮੀਦ ਲੈ ਕੇ ਤੁਹਾਡੇ ਇਲਾਕੇ ਚ ਐਮ 52 ਦਾ ਰਹੇ ਮੈਂ ਇਸ ਇਲਾਕੇ ਚ ਪਹਿਲੀ ਵਾਰ ਆਇਆ ਔਰ ਮੈਨੂੰ ਆਸ ਸੀ ਦੀ ਤੁਸੀਂ ਸਾਰੇ ਮੇਰੇ ਭਰਾਓ ਤੁਸੀਂ ਮੇਰੀ ਕੰディション ਦੇਖੋਗੇ ਦੋ ਸਾਲ ਦੀ ਕੀ ਹੋਈ ਐ ਔਰ ਮੈਂ ਆਪਣਾ ਬੱਚਾ ਨੇ ਗਵਾ ਲਿਆ ਜੇ ਕੋਈ ਦੋੜਾ ਜੇ ਨਹੀਂ ਦੁਬਾਰਾ ਲੈਣ ਨੂੰ ਮਿਲੇ ਪਰੰਤੂ ਆ ਜਿਹੜੇ ਮੇਰੇ ਸਾਹਮਣੇ ਬੈਠੇ ਆ ਕੱਲ ਨੂੰ ਕੋਈ ਬੱਚਾ ਮੇਰੇ ਬੱਚੇ ਦੇ ਰਾਹ ਤੇ ਚੱਲ ਕੇ ਐਦਾ ਕਿਸੇ ਦਾ ਘਰ ਨਾ ਜਿਹੜੇ ਇਹ ਕੋਸ਼ਿਸ਼ ਮੈਂ ਕਰਦਾ ਰਹੂੰਗਾ ਜਦੋਂ ਤੱਕ ਸਾਰੇ ਪਰ ਮੈਂ ਜੇ ਕਿਸੇ ਖਾਲੀ ਜਿਹੀ ਬੁਰਾਈ ਹੈ ਜੇ ਕਿਸੇ ਬਾਤ ਦੀ ਇਹਦੇ ਖਿਲਾਫ ਨਰਦਾ ਰਹੂਗਾ ਭਾਵੇਂ ਮੇਰੀ ਫਿਜ਼ੀਕਲ ਕੰਡੀਸ਼ਨ ਬਹੁਤੀ ਅੱਛੀ ਨਹੀਂ ਹੈ ਪੁੱਤ ਦੇ ਜਾਣ ਤੋਂ ਬਹੁਤ ਦੋ ਵਾਰ ਮੇਰੀ ਐਂਡੋਪਲਾਸਟੀ ਹੋ ਗਈ ਹੈ ਪਰੰਤੂ ਫਿਰ ਵੀ ਹਿੰਮਤ ਨਹੀਂ ਹਾਰਦਾ ਆ ਤੁਹਾਡੀਆਂ ਅਰਦਾਸਾਂ ਨੇ ਮੈਨੂੰ ਥੋੜੀ ਜਿਹੀ ਆਸ ਜਗਾਈ ਨਹੀਂ ਚਲ ਕੋਈ ਨਹੀਂ ਕੋਈ ਤਾਂ ਹੈ ਜਿਹੜੇ ਕਿੱਥੇ ਚੱਲ ਖੜਾ ਦੋ ਦੁਆਰੇ ਤਾਂ ਮੈਂ ਤੁਹਾਡੇ ਸਾਹਮਣੇ ਖੜਾ ਹੋ ਜਾਊਗਾ ਮੈਂ ਨੇ ਤੁਸੀ ਹਿੰਮਤ ਦਿੱਤੀ ਅਕਾਲਪੁਰ ਤੁਹਾਹਿਰ ਨੂੰ ਦਿੱਤੀ ਤਾਂ ਮੈਂ ਤੁਹਾਡੇ ਸਾਹਮਣੇ ਖੜਾ ਆ ਤੁਹਾਨੂੰ ਹੱਥ ਜੋੜ ਕੇ ਠੀਕ ਕਰਦਾ ਕਿ ਇਸ ਵਾਰ ਕਰਪਾ ਨਾ ਖਾਜੋ ਕਿਤੇ 2000 ਪਾਈ ਵਾਲਾ ਅਜੇ ਆਪਾਂ ਸਹੀ ਵੀਰਵਾਰ ਲੋਕ ਸਭਾ ਦੇ ਵਿੱਚ ਭੇਜਣਾ ਜਿਹੜੀ ਸਾਡੇ ਪੰਜਾਬ ਦੀ ਸਾਡੇ ਧਰਮ ਦੀ ਸਾਡੇ ਚਿੱਤੇ ਦੀ ਸਾਡੀ ਨਸਲਾਂ ਦੀ ਸਾਡੀ ਫਸਲਾਂ ਦੀ ਗੱਲ ਹੈ ਫੇ ਕਿੱਥੋਂ ਦੇ ਕਰਨਗੇ ਇਸ ਯਾਤਨੀ ਦੇ ਨਾਲ ਕੋਈ ਸ਼ਬਦ ਵੱਧ ਕਰ ਕਿਸੇ ਨੂੰ ਭਰਾ ਨੂੰ छुट ਗਿਆ ਹੋਵੇ ਹੱਥ ਜੋੜ ਕੇ ਨਿਮਰਤਾ ਨਾਲ ਤੁਹਾਡੇ ਤੋਂ ਮਾਫੀ ਮੰਗਦਾ